ਸਤਵਿੰਦਰ ਸਿੰਘ ਦੀ ਹੋਈ ਮੌਤ ਨੂੰ ਲੈ ਕੇ ਕਿਹਾ ਜਾ ਰਿਹਾ ਹੈ ਕਿ ਉਹਨੂੰ ਬਣਦਾ ਮੁਆਵਜ਼ਾ ਅਤੇ ਇਸੇ ਤਰੀਕੇ ਦੇ ਨਾਲ ਠੇਕੇਦਾਰੀ ਪ੍ਰਥਾ ਜਿਹੜੀ ਆ ਉਸ ਨੂੰ ਬੰਦ ਕੀਤਾ ਜਾਣਾ ਚਾਹੀਦਾ ਹੈ।
ਕਿ ਜਿਹੜਾ ਮੁੱਖ ਦੋਸ਼ੀ CMD ਤੇ ਮੁੱਖ ਮੰਤਰੀ ਆ, ਉਹਨਾਂ ਨੂੰ ਸਾਰੀ ਗੱਲ ਇਹ ਧਿਆਨ 'ਚ ਆ ਵੀ ਲਗਾਤਾਰ ਹਾਦਸੇ ਵਾਪਰ ਰਹੇ ਆ, ਫਿਰ ਉਹਨਾਂ ਤੇ ਮਾਮਲਾ ਦਰਜ ਕਿਉਂ ਨਹੀਂ ਹੁੰਦਾ? ਸਾਡਾ ਬੰਦਾ ਕਰੰਟ ਲਾ ਕੇ ਮਰਿਆ, ਅਸੀਂ ਪੱਕੀ ਨੌਕਰੀ ਤੇ ਮੁਆਵਜ਼ੇ ਦੀ ਗਰੰਟੀ ਲਈ ਲੜ ਰਹੇ ਹਾਂ।
ਬੀਤੇ ਦਿਨ ਖਰੜ ਦੇ ਵਿੱਚ ਬਿਜਲੀ ਕਰਮਚਾਰੀ ਨੂੰ ਕਰੰਟ ਲੱਗਣ ਤੋਂ ਬਾਅਦ ਦੇ ਵਿੱਚ ਉਸ ਦੀ ਮੌਤ ਹੋ ਜਾਣ ਤੋਂ ਬਾਅਦ ਇਸ ਵਕਤ ਖਰੜ ਦੇ ਵਿੱਚ ਬਿਜਲੀ ਕਰਮਚਾਰੀਆਂ ਵੱਲੋਂ ਧਰਨਾ ਜਿਹੜਾ ਉਹ ਦਿੱਤਾ ਜਾ ਰਿਹਾ। ਬਿਲਕੁਲ ਖਰੜ ਬੱਸ ਸਟੈਂਡ ਹੈ, ਜਿੱਥੇ ਇੱਕ ਰੋਡ ਹੈ ਜਿਹੜੀ ਆ ਉਹ ਰੋਪੜ ਕੁਰਾਲੀ ਨੂੰ ਜਾਂਦੀ ਹੈ, ਦੂਸਰੀ ਤਰਫ ਜਿਹੜੀ ਹੈ ਉਹ ਚੰਡੀਗੜ੍ਹ ਜਾਂਦੀ ਹੈ ਅਤੇ ਤੀਸਰੀ ਰੋਡ ਹੈ ਜਿਹੜੀ ਆ ਉਹ ਲਾਂਡਰਾ ਵੱਲ ਨੂੰ ਜਾਂਦੀ ਹੈ। ਠੀਕ ਖਰੜ ਮੇਨ ਬੱਸ ਸਟੈਂਡ ਚੌਂਕ ਦੇ ਵਿੱਚ ਜਿਹੜਾ ਇੱਕ ਧਰਨਾ ਜਿਹੜਾ ਉਹ ਬਿਜਲੀ ਕਰਮਚਾਰੀਆਂ ਵੱਲੋਂ ਲਗਾਇਆ ਗਿਆ ਹੈ, ਜਿਸ ਦੇ ਵਿੱਚ ਕੱਲ ਸਤਵਿੰਦਰ ਸਿੰਘ ਦੀ ਹੋਈ ਮੌਤ ਨੂੰ ਲੈ ਕੇ ਕਿਹਾ ਜਾ ਰਿਹਾ ਹੈ ਕਿ ਉਹਨੂੰ ਬਣਦਾ ਮੁਆਵਜ਼ਾ ਅਤੇ ਇਸੇ ਤਰੀਕੇ ਦੇ ਨਾਲ ਠੇਕੇਦਾਰੀ ਪ੍ਰਥਾ ਜਿਹੜੀ ਆ ਉਸ ਨੂੰ ਬੰਦ ਕੀਤਾ ਜਾਣਾ ਚਾਹੀਦਾ ਹੈ। ਤਾਂ ਤਮਾਮ ਮੰਗਾਂ ਨੂੰ ਲੈ ਕੇ ਇਸ ਵਕਤ ਰੋਸ ਮੁਜ਼ਾਹਰਾ ਜਿਹੜਾ ਉਹ ਬਿਜਲੀ ਕਰਮਚਾਰੀਆਂ ਵੱਲੋਂ ਕੀਤਾ ਜਾ ਰਿਹਾ ਤੇ CHB ਦੇ ਠੇਕਾ ਮੁਲਾਜ਼ਮਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਜਥੇਬੰਦੀ ਦੇ ਆਗੂ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਮੰਗਾਂ ਨੇ ਇਸ ਵਕਤ, ਕੀ ਇਸ ਤੋਂ ਬਾਅਦ ਦੇ ਵਿੱਚ ਧਰਨਾ ਕਿੰਨਾ ਕੁ ਸਮਾਂ ਚੱਲੇਗਾ, ਉਹ ਵੀ ਦੱਸ ਦਿਓ।
ਦੇਖੋ ਜੀ, ਇਹ ਸਾਡਾ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਸਾਡਾ ਸਾਥੀ CHB Satwinder Singh ਦੇ ਕਰੰਟ ਲੱਗ ਕੇ ਡੈਥ ਹੋ ਚੁੱਕੀ ਆ। ਠੇਕਾ ਮੁਲਾਜ਼ਮ ਸੀਗਾ, ਉਹਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਅਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ। ਸਾਡੀ ਡਿਮਾਂਡ ਹੈ ਕਿ ਪਰਿਵਾਰ ਨੂੰ ਘੱਟੋ ਘੱਟ ਜਿਹੜਾ ਪੱਕੀ ਨੌਕਰੀ ਗਰੰਟੀ ਕਰੇ, ਪਰਿਵਾਰ ਨੂੰ ਕਾਨੂੰਨ ਮੁਤਾਬਕ ਮੁਆਵਜ਼ਾ ਦੇਵੇ, 50 ਲੱਖ ਮੁਆਵਜ਼ਾ ਦਿੱਤਾ ਜਾਵੇ ਤੇ ਪਰਿਵਾਰ ਨੂੰ ਪੱਕੀ ਪੈਨਸ਼ਨ ਦੀ ਗਰੰਟੀ ਕਰੇ, ਉਹਦੇ ਜੀ ਵਾਸਤੇ ਜਿੰਨਾ ਵੀ ਮਤਲਬ ਖਰਚਾ ਪੂਰਤੀ ਆ ਉਹ ਸਾਰਾ ਪ੍ਰਬੰਧ ਕੀਤਾ ਜਾਵੇ। ਇਸ ਵਾਸਤੇ ਅਸੀਂ ਲਗਾਤਾਰ ਧਰਨਾ ਪ੍ਰਦਰਸ਼ਨ ਇੱਥੇ ਦੇ ਰਹੇ ਹਾਂ। ਤੇ ਦੂਜਾ ਇਹ ਕਿ ਜਿਹੜਾ ਮੁੱਖ ਦੋਸ਼ੀ CMD ਤੇ ਮੁੱਖ ਮੰਤਰੀ ਆ, ਉਹਨਾਂ ਨੂੰ ਸਾਰੀ ਗੱਲ ਇਹ ਧਿਆਨ 'ਚ ਆ ਵੀ ਲਗਾਤਾਰ ਹਾਦਸੇ ਵਾਪਰ ਰਹੇ ਆ, ਫਿਰ ਉਹਨਾਂ ਤੇ ਮਾਮਲਾ ਦਰਜ ਕਿਉਂ ਨਹੀਂ ਹੁੰਦਾ? ਪਿਛਲੇ ਦਿਨ 1 ਤਰੀਕ ਨੂੰ ਤੇ 2 ਤਰੀਕ ਨੂੰ, 1 ਤਰੀਕ ਨੂੰ ਮੁੱਖ ਮੰਤਰੀ ਨੂੰ ਤੇ 2 ਤਰੀਕ ਨੂੰ ਬਿਜਲੀ ਮੰਤਰੀ ਨੂੰ ਦੱਸ ਕੇ ਆਏ ਆ CMD ਨੂੰ ਵੀ ਸਾਡੇ ਨਾਲ ਘਟਨਾਵਾਂ ਵਾਪਰ ਰਹੀਆਂ, ਤੁਸੀਂ ਇਹਦਾ ਹੱਲ ਕੱਢੋ, ਪਰ ਸਰਕਾਰ ਤੇ ਮੈਨੇਜਮੈਂਟ ਕੋਈ ਹੱਲ ਨਹੀਂ ਕੱਢ ਰਹੀ।
ਕੌਣ ਨੇ? ਪਰਿਵਾਰਕ ਮੈਂਬਰ ਨੇ?
ਪਰਿਵਾਰਕ ਮੈਂਬਰ ਨੇ। ਜਦੋਂ ਤੱਕ ਮਸਲੇ ਦਾ ਹੱਲ ਨਹੀਂ ਹੁੰਦਾ, ਉਦੋਂ ਤੱਕ ਲਗਾਤਾਰ ਧਰਨਾ ਇਹ ਜਾਰੀ ਰੱਖਿਆ ਜਾਊਗਾ।
ਅੱਛਾ, ਹੁਣ ਕੋਈ ਅਧਿਕਾਰੀ ਪਹੁੰਚੇ ਗੱਲਬਾਤ ਕਰਨ ਦੇ ਲਈ?
ਦੇਖੋ ਜੀ, ਐਕਸੀਅਨ ਸਾਹਿਬ ਆਇਆ, ਕੀ ਗੱਲ ਕਰਦੇ ਆ ਕੀ ਨਹੀਂ, ਹਲੇ ਕੋਈ ਗੱਲ ਨਹੀਂ ਆਈ।
ਕੋਈ ਕਾਰਨ ਨਿਕਲ ਕੇ ਸਾਹਮਣੇ ਆਇਆ ਕਿ ਅਖੀਰਕਾਰ ਕਿਹੜੇ ਕਾਰਨਾਂ ਕਾਰਨ ਕਰੰਟ ਲੱਗਿਆ ਉਹਨੂੰ?
ਦੇਖੋ ਜੀ, SDM ਦਫ਼ਤਰ ਤੋਂ ਕਹਿ ਰਹੇ ਆ ਵੀ ਸ਼ੋਰਟ ਉੱਥੇ ਕੋਈ ਜਨਰੇਟਰ ਚੱਲੇ ਆ, ਕਿੱਦਾਂ ਹੋਇਆ, ਇਹ ਇਨਵੈਸਟੀਗੇਸ਼ਨ ਦਾ ਵਿਸ਼ਾ, ਪੁਲਿਸ ਇਨਵੈਸਟੀਗੇਸ਼ਨ ਕਰੇ, ਇਲੈਕਟ੍ਰੀਕਲ ਇੰਸਪੈਕਟਰ ਉਹ ਇਨਵੈਸਟੀਗੇਸ਼ਨ ਕਰੇ, ਇਨਫੋਰਸਮੈਂਟ ਇਨਵੈਸਟੀਗੇਸ਼ਨ ਕਰੇ, ਉਹਨਾਂ ਦਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਸਾਡਾ ਬੰਦਾ ਕਰੰਟ ਲਾ ਕੇ ਮਰਿਆ, ਅਸੀਂ ਪੱਕੀ ਨੌਕਰੀ ਤੇ ਮੁਆਵਜ਼ੇ ਦੀ ਗਰੰਟੀ ਲਈ ਲੜ ਰਹੇ ਹਾਂ।
ਭਰਾ ਨੇ ਉਹਨਾਂ ਦੇ?
ਬਾਈ ਜੀ, ਭਰਾਓ ਤੁਸੀਂ?
ਹਾਂਜੀ।
ਕੱਲੇ ਕੱਲੇ ਹੀ ਸੀ ਉਹ ਜਾਂ ਹੋਰ ਕੰਮ ਕਰ ਘਰ ਪਰਿਵਾਰ ਚ ਕੌਣ ਕੀ ਕੰਮ ਕਰਦਾ?
ਪਰਿਵਾਰ 'ਚ ਬਸ ਇੱਕ ਉਹਦਾ ਡੈਡੀ ਹੈ ਮੁੰਡੇ ਦਾ, ਤੇ ਇੱਕ ਉਹਦੀ ਘਰ ਵਾਲੀ, ਇੱਕ ਬੱਚਾ ਛੋਟਾ ਉਹਦਾ।
ਛੋਟੇ ਬੱਚੇ ਨੇ?
ਹਾਂਜੀ, ਛੋਟਾ ਬੱਚਾ ਇੱਕ ਜੀ।
ਪਰਿਵਾਰ ਕਿਸ ਤਰ੍ਹਾਂ ਨਾਲ ਗੁਜ਼ਾਰਾ ਕਰ ਰਿਹਾ ਹੈ?
ਅਸੀਂ ਤਾਂ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਸਾਡੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਤੇ ਇੱਕ ਸਾਡੇ ਪਰਿਵਾਰ ਨੂੰ ਨੌਕਰੀ ਦਿੱਤੀ।
ਕੋਈ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਕਿ ਕੀ
ਅਧਿਕਾਰੀਆਂ ਨਾਲ ਹਾਲੇ ਕੋਈ ਗੱਲ ਨਹੀਂ ਹੋਈ ਸਾਡੀ ਬਸ। ਹਾਂਜੀ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਪਹੁੰਚਿਆ?
ਨਹੀਂ, ਕੋਈ ਨਹੀਂ ਪਹੁੰਚਿਆ ਜੀ ਹਾਲੇ ਅਧਿਕਾਰੀ।
ਐਕਸੀਅਨ ਨਾਲ ਕੋਈ ਗੱਲ ਕੀਤੀ? ਠੇਕੇ ਦੇ ਜਿਹੜੇ ਅਧੀਨ ਆਉਂਦੇ ਸੀ, ਠੇਕੇਦਾਰ ਨਾਲ ਕੋਈ ਗੱਲਬਾਤ ਹੋਈ?
ਕੋਈ ਗੱਲਬਾਤ ਨਹੀਂ ਹੋਈ ਸਾਡੀ ਹਾਲੇ।
ਤਾਂ ਪਰਿਵਾਰ ਦੇ ਜਿਹੜੇ ਮੈਂਬਰ ਨੇ ਉਹ ਸਾਡੇ ਨਾਲ ਮੌਜੂਦ ਸਨ ਤੇ ਇਸੇ ਤਰੀਕੇ ਦੇ ਨਾਲ ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਜਿੱਥੇ ਬਿਜਲੀ ਕਰਮਚਾਰੀ ਨੇ ਜਿਹੜੇ ਉਹ ਇੱਥੇ ਬੈਠੇ ਨੇ ਤੇ ਇੱਥੇ ਮਾਤਾ ਪਿਤਾ ਵੀ ਨੇ ਜਿਹੜੇ ਆ ਉਹ ਸਤਵਿੰਦਰ ਸਿੰਘ ਦੇ ਮੌਜੂਦ ਨੇ। ਤੁਸੀਂ ਮਾਤਾ ਪਿਤਾ?
ਹੁਣ ਮਰਨ ਤੋਂ ਬਾਅਦ ਕੋਈ ਬਹੁਤਾ ਕਿਸੇ ਨੂੰ ਕਹਿਣਾ ਨਹੀਂ ਚਾਹੁੰਦਾ।
ਤਾਂ ਮਾਤਾ ਜੀ, ਤੁਹਾਡੇ ਬੇਟੇ ਦੀ ਕੱਲ ਡੈਥ ਹੋਈ ਹੈ।
ਸਾਨੂੰ ਇਨਸਾਫ ਚਾਹੀਦਾ, ਇਨਸਾਫ ਚਾਹੀਦਾ ਸਾਨੂੰ, ਸਾਡਾ ਬੱਚਾ ਚਲੇ ਗਿਆ।
ਮੁਲਾਜ਼ਮਾਂ ਦਾ ਕੱਦੂਕਸ ਉਹਨਾਂ ਲੋਕਾਂ ਨੇ ਕੀਤਾ ਹੈ। ਭਲੀ ਪ੍ਰਕਾਰ ਸਾਨੂੰ ਪਤਾ ਹੈ।
ਇਨਸਾਫ ਚਾਹੀਦਾ ਸਾਨੂੰ।
ਉਹ ਬਿਜਲੀ
ਅਧਿਕਾਰੀ ਪਹੁੰਚਿਆ ਤੁਹਾਡੇ ਕੋਲੇ? ਸਰਕਾਰ ਦਾ ਕੋਈ ਅਧਿਕਾਰੀ ਆਇਆ?
ਉਸ ਬਿਜਲੀ ਐਕਟ ਦੇ ਵਿੱਚ ਆ ਸਾਰਾ ਕੁਝ ਸੀਗਾ ਕਿ ਬਿਜਲੀ
ਪਰਿਵਾਰ ਦੇ ਵਿੱਚ ਕਿੰਨੇ ਜੀ ਨੇ?
ਮੈਂ ਤਾਂ ਤਾਈ ਆ ਜੀ, ਮੈਂ ਤਾਂ ਤਾਈ ਆ ਉਹਦੀ।
ਕਰ ਦੋ, ਬਿਜਲੀ ਨੂੰ ਠੇਕੇ ਤੇ ਦੇ ਦਿਓ ਮਹਿਕਮੇ ਨੂੰ,
ਤਾਂ ਲੱਗਦਾ ਪਰਿਵਾਰ ਕੱਲਾ ਉਹਦੇ ਸਹਾਰੇ?
ਮੇਰੇ ਪਰਿਵਾਰ ਆ, ਹਾਂਜੀ ਹਾਂ।
ਉਹਨਾਂ ਦਾ ਸ਼ੋਸ਼ਣ ਕਰੋ।
ਕਿੰਨੇ ਮੈਂਬਰ ਨੇ ਪਰਿਵਾਰ ਦੇ ਵਿੱਚ? ਕਿੰਨੇ ਮੈਂਬਰ ਨੇ?
ਟੱਬਰ ਹੈ
ਪ੍ਰਾਈਵੇਟ ਕਰਨ ਦਾ ਭਾਵ ਮੁਲਾਜ਼ਮਾਂ ਮਜ਼ਦੂਰਾਂ ਦਾ ਸ਼ੋਸ਼ਣ ਹੈ।
ਕਿੰਨੇ ਮੈਂਬਰ ਕਿੰਨੇ ਨੇ ਪਰਿਵਾਰ ਦੇ ਮੈਂਬਰ ਕਿੰਨੇ ਨੇ?
ਕਿਤੇ ਮੇਰੇ ਆਪਣੇ ਮਨੇ ਪੰਜ।
ਉਹ ਲੈ ਕੇ ਆਏ ਔਰ 2004 ਤੋਂ ਬਾਅਦ ਜਿਹੜੀ ਕੰਟਰੀਬਿਊਟਰੀ
ਹਾਂਜੀ।
ਤਾਂ ਦੇਖ ਸਕਦੇ ਹੋ ਕਿ ਸਤਵਿੰਦਰ ਸਿੰਘ ਜੀ ਦੇ ਜਿਹੜੇ ਤਾਈ ਜੀ ਨੇ ਉਹ ਇੱਥੇ ਮੌਜੂਦ ਨੇ।
ਪੈਨਸ਼ਨ ਲਾਗੂ ਕਰ ਦਿੱਤੀ।
ਉਹਨਾਂ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਇਨਸਾਫ ਹੈ ਜਿਹੜਾ ਉਹ ਜਲਦ ਤੋਂ ਜਲਦ ਜਿਹੜਾ ਉਹ ਦਵਾਇਆ ਜਾਵੇ। ਹਾਲਾਂਕਿ ਸਰਕਾਰ ਨੂੰ ਪਹਿਲਾਂ ਹੀ ਸੁਚੇਤ ਕਰ ਦਿੱਤਾ ਗਿਆ ਸੀ ਬਿਜਲੀ ਕਰਮਚਾਰੀਆਂ ਵੱਲੋਂ ਕਿ ਜੋ ਠੇਕਾ ਪ੍ਰਥਾ ਉਸ ਨੂੰ ਬੰਦ ਕੀਤਾ ਜਾਣਾ ਚਾਹੀਦਾ, ਕਿਉਂਕਿ ਠੇਕੇਦਾਰ ਵੱਲੋਂ ਰਿਸੋਰਸਿਸ ਨੇ ਜਿਹੜੇ ਉਹ ਪ੍ਰੋਵਾਈਡ ਨਹੀਂ ਕੀਤੇ ਜਾ ਰਹੇ ਹੈਗੇ, ਜਿਨ੍ਹਾਂ ਕਾਰਨਾਂ ਕਾਰਨ ਹੀ ਇੱਕ ਮਹੀਨੇ ਦੇ ਦਰਮਿਆਨ 10 ਮੌਤਾਂ ਨੇ ਜਿਹੜੀਆਂ ਉਹ ਕਰੰਟ ਲੱਗਣ ਕਾਰਨ ਜਿਹੜੀਆਂ ਹੋਈਆਂ ਨੇ। ਫਿਲਹਾਲ ਇਸ ਵਕਤ ਕਦੋਂ ਪ੍ਰਸ਼ਾਸਨ ਗੂੜ੍ਹੀ ਨੀਂਦ ਤੋਂ ਉੱਠਦਾ ਹੈ, ਕਦੋਂ ਪਰਿਵਾਰ ਦੀ ਸਾਰ ਲੈਂਦਾ ਹੈ, ਇਹ ਦੇਖਣਾ ਬਹੁਤ ਅਹਿਮ ਰਹੇਗਾ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਮੈਂ Samarpreet Singh Kharar, Daily Post Punjab Haryana Himachal.